ਬਹੁਤ ਕੁਛ ਆ। ਇਹਨੂੰ ਅੱਜ ਤੋਂ ਅਸੀਂ ਬੰਨ੍ਹਣਾ ਸ਼ੁਰੂ ਕਰ ਦੇਣਾ ਜੀ, ਜੋ ਵੀ ਹੈਗਾ ਅਸੀਂ ਕਰਾਂਗੇ ਜੀ।
ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੋਈ ਝਾਕ ਹੈਗੀ?
ਸਰਕਾਰ ਵੇਖੋ ਜੀ, ਸਰਕਾਰ ਨੇ ਜੇ ਕੁਛ ਕਰਨਾ ਹੁੰਦਾ ਤੇ ਸਰਕਾਰ ਇਹਨੂੰ ਨਹਿਰੀ ਰੂਪ ਦੇਵੇ। ਅਸੀਂ ਸਰਕਾਰ ਤੋਂ ਕੋਈ ਮੁਆਵਜ਼ਾ ਨਹੀਂ ਮੰਗਦੇ, ਸਾਨੂੰ ਮੁਆਵਜ਼ੇ ਦੀ ਲੋੜ ਨਹੀਂ। ਸਰਕਾਰ ਦੇ ਕੰਮ ਆ ਵੱਡੇ, ਸਰਕਾਰ ਇਹਨੂੰ ਨਹਿਰੀ ਰੂਪ ਦੇ ਕੇ ਇਹਨੂੰ ਕਿਸੇ ਵੀ ਤਰੀਕੇ ਨਾਲ ਸਾਡੀਆਂ ਮਤਲਬ ਫਸਲਾਂ ਨੂੰ ਬਚਾ ਸਕਦੀ ਆ। ਹੋਰ ਸਰਕਾਰ ਤੋਂ ਅਸੀਂ ਮੁਆਵਜ਼ਾ ਕੀ ਕਰਾਂਗੇ ਜਾਂ ਛੋਟੇ ਮੋਟੇ ਤੋੜ ਬਣਾ ਕੇ। ਸਰਕਾਰ ਤੋਂ ਅਸੀਂ ਇਹ ਮੰਗ ਨਹੀਂ ਕਰਦੇ, ਸਰਕਾਰ ਤੋਂ ਸਾਡੀ ਇਹ ਮੰਗ ਆ ਕਿ ਜੇ ਸਾਡੀ ਆਵਾਜ਼ ਤੁਸੀਂ ਪਹੁੰਚਾਈ ਆ, ਘੱਟੋ ਘੱਟ ਮੁੱਖ ਮੰਤਰੀ ਤੱਕ ਇਹ ਗੱਲ ਜਾਵੇ ਕਿ ਜੇ ਸਾਡੇ ਏਰੀਏ ਨੂੰ ਕੋਈ ਦੇਣ ਦੇਣੀ ਆ ਤੇ ਇਸ ਦਰਿਆ ਨੂੰ ਨਹਿਰੀ ਰੂਪ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਕੋਈ ਬੱਚੇ ਨਸਲਾਂ ਜਿਹੜਾ ਵੀ ਉਹ ਇਹਨਾਂ ਮਤਲਬ ਪਾਣੀ ਤੋਂ ਬਚ ਸਕੇ। ਨਹੀਂ ਤੇ ਆਹ ਬੰਨ ਬੰਨਾਂਗੇ ਅਸੀਂ ਤਾਂ ਆਪਣੇ ਤੌਰ 'ਤੇ ਕਰੀ ਜਾਂਦੇ। ਸਰਕਾਰ ਕੋਈ ਵੱਡਾ ਐਲਾਨ ਕਰਕੇ ਜਾਵੇ, ਨਹਿਰੀ ਰੂਪ ਦੇਵੇ ਜੀ।
ਦਿਨਾਂ ਤੋਂ ਜਿਵੇਂ ਪਾਣੀ ਪਿੱਛੇ ਬਹੁਤ ਵੱਡੀ ਤਾਦਾਦ ਦੇ ਵਿੱਚ ਵੱਧ ਰਿਹਾ, ਤਕਰੀਬਨ ਬਹੁਤ ਸਾਰੇ ਬੰਨ ਪਹਿਲਾਂ ਹੀ ਟੁੱਟ ਚੁੱਕੇ ਆ। ਜਿਹੜਾ ਸਾਡਾ ਬੰਨ ਸੀ, ਇਹ ਸੰਗਤਾਂ ਨੇ ਇਹ ਸਰਦੁੱਲਾਪੁਰ ਤੋਂ ਲੈ ਕੇ ਅੱਗੇ ਆਲੀ ਕਲਾਂ ਤੱਕ ਚੱਲ ਜਾਂਦਾ, ਬਹੁਤ ਲੰਮਾ। ਆਲੀ ਕਲਾਂ ਤੋਂ ਅੱਗੇ ਪਹਿਲਾਂ ਟੁੱਟ ਚੁੱਕਾ ਸੀ। ਇਹ ਸੰਗਤਾਂ ਨੇ, ਇਲਾਕੇ ਦੀਆਂ ਨੇ, ਸਾਰਿਆਂ ਨੇ ਬੜੀ ਹਿੰਮਤ ਕਰਕੇ ਝੋਨੇ ਦੇ ਵਿੱਚੋਂ ਮਿੱਟੀ ਪੁੱਟ-ਪੁੱਟ ਕੇ, ਕਿਸੇ ਨੇ ਇਹ ਨਹੀਂ ਵੇਖਿਆ ਕਿ ਸਾਡੀ ਫਸਲ ਪੱਕੀ ਆ, ਕਿਸੇ ਦਾ ਕਮਾਦ, ਕਿਸੇ ਦਾ ਝੋਨਾ, ਜੋ ਵੀ ਪੁੱਟ ਕਰਕੇ ਤੇ ਇਹਨੂੰ ਮਜ਼ਬੂਤ ਕੀਤਾ ਸੀ ਆਪਦੀ ਵੱਲੋਂ ਬਹੁਤ ਜ਼ਿਆਦਾ, ਤੇ ਰਾਤ ਦਿਨ ਇੱਕ ਸੰਗਤਾਂ ਨੇ ਕਰ ਛੱਡਿਆ। ਤੇ ਹੁਣ ਆ ਰਾਤ ਪ- ਪਿੱਛੋਂ ਪਾਣੀ ਦਾ ਪਤਾ ਨਹੀਂ ਪੱਧਰ ਹੋਰ ਵਧਣ ਦਾ ਕਰਕੇ ਇੱਕ ਹੋਇਆ ਕੋਈ ਖੁੱਡ ਸੀਰ ਪੈ ਗਈ ਥੱਲਿਓਂ ਤੇ ਇਹ ਟੁੱਟ ਚੁੱਕਾ ਵਾ। ਹਜ਼ਾਰਾਂ ਏਕੜ ਫਸਲ ਜਿਹੜੀ, ਮੇਰੇ ਖਿਆਲ ਚਾਰ ਪੰਜ ਹਜ਼ਾਰ ਏਕੜ ਜਿਹੜੀ ਫਸਲ ਇਹਦੇ ਅੱਗੇ ਉਹ ਬਚੀ ਸੀ ਇਹ ਬੰਨ ਦੀ ਆੜ ਦੇ ਨਾਲ, ਉਹ ਹੁਣ ਬਰਬਾਦ।
ਆਹ ਟੁੱਟ ਗਿਆ। ਪਾਣੀ ਦਰਿਆ 'ਚ ਤੇ ਘਟਿਆ ਸੀ ਜੇ, ਪਰ ਪਤਾ ਨਹੀਂ ਕਦੋਂ ਘਟਿਆ।
ਪ੍ਰਸ਼ਾਸਨ ਨੇ ਕੀ ਕਰਨਾ ਜੀ? ਪ੍ਰਸ਼ਾਸਨ ਨੂੰ ਅਪੀਲ ਕਰਦੇ ਰਹੇ ਆ। ਉੱਥੇ ਬਾਊਪੁਰ ਪ੍ਰਸ਼ਾਸਨ ਆਉਂਦਾ ਰਿਹਾ ਸਾਰਾ, ਉੱਥੇ ਜਾਂਦੇ ਰਹੇ, ਉਹਨਾਂ ਨੂੰ ਦੱਸਦੇ ਰਹੇ, ਦੱਸਿਆ ਵੀ ਵੀ ਸਾਡੇ ਜਾ ਕੇ ਬੰਨ ਤੇ ਵੇਖੋ, ਸਾਰ ਲਓ, ਉੱਥੇ ਵੇਖੋ, ਸਾਨੂੰ ਜੋ ਚਾਹੀਦਾ ਵਾ ਉਹ ਸਾਨੂੰ ਮੁਹੱਈਆ ਕਰਾਓ। ਕੋਈ ਨਹੀਂ ਆਇਆ। ਹੁਣ ਬੰਨ ਟੁੱਟ ਗਿਆ ਤੇ ਹੁਣ ਹੁਣ ਸਾਰਿਆਂ ਆ ਜਾਣਾ ਇੱਥੇ, ਵੇਖੋ ਫੋਟੋਆਂ ਲਾਉਣ, ਫੋਟੋਆਂ ਖਿੱਚਣ। ਅਵਲ ਤੇ ਆ ਹੀ ਗਏ ਹੋਣੇ ਉੱਥੇ ਬੰਨ ਤੇ। ਪ੍ਰਸ਼ਾਸਨ ਤੋਂ ਸਾਨੂੰ ਕੋਈ ਆਸ ਨਹੀਂ, ਸਾਨੂੰ ਤੇ ਸੰਗਤ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਕਿ ਸਾਨੂੰ ਹੁਣ ਮਿੱਟੀ ਦੀ, ਖਾਲੀ ਬੋਰੇ ਤੇ ਸੰਗਤ ਦੀ ਲੋੜ ਆ। ਵੱਧ ਤੋਂ ਵੱਧ ਜਿੰਨੀ ਵੀ ਆ ਸੰਗਤ ਸਾਡੇ ਕੋਲੇ ਪਹੁੰਚੇ, ਬੋਰੇ ਪਹੁੰਚਣ, ਮਿੱਟੀ ਪਹੁੰਚੇ। ਬਾਕੀ ਜਿਹੜਾ ਲੰਗਰ ਪ੍ਰਸ਼ਾਦਾ ਪਾਣੀ ਉਹ ਸਾਡੇ ਸੰਤਾਂ ਵੱਲੋਂ, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਰਾਂ ਤਰੀਕ ਤੋਂ ਹੀ ਲੰਗਰ ਜਿਹੜਾ ਟੁੱਟ ਲੰਗਰ ਚੱਲ ਰਿਹਾ, ਕਿਸੇ ਗੱਲ ਦੀ ਘਾਟ।
ਜਿਹੜਾ ਰਾਤੀ ਦਸ ਵਜੇ ਆ ਬੰਨ ਟੁੱਟਿਆ ਤੇ ਉਹ ਤਕਰੀਬਨ ਬਰਬਾਦ ਹੀ ਆ ਜੀ। ਆ ਸਾਹਮਣੇ ਪਾਣੀ ਤੁਸੀਂ ਵੇਖ ਸਕਦੇ ਆ।
ਤੇ ਬਾਕੀ ਸਾਡਾ ਤੇ ਇੱਦਾਂ ਜੀ, ਜਿਹੜੇ ਅਸੀਂ ਟਿਕਾਣੇ ਤੇ ਬੈਠੇ ਹਾਂ, ਜਾ ਅਸੀਂ ਸਕਦੇ ਨਹੀਂ, ਭੱਜ ਅਸੀਂ ਸਕਦੇ ਨਹੀਂ, ਕਿੱਥੇ ਜਾਵਾਂਗੇ? ਸਾਨੂੰ ਤਾਂ ਇਹ ਆ ਵੀ ਜੇ ਮੰਨ ਲਓ ਇੰਨਾ ਚਿਰ ਹੋ ਗਿਆ, ਇੰਨੀ ਕੁ ਉਮਰ ਮੇਰੀ ਹੋ ਗਈ ਚਾਲੀ ਪੰਤਾਲੀ ਸਾਲ, ਜੇ ਕਿਤੇ ਦਰਿਆ ਵੱਲ ਕਿਸੇ ਧਿਆਨ ਦਿੱਤਾ ਹੁੰਦਾ, ਕੋਈ ਨਹਿਰੀ ਰੂਪ ਦਿੱਤਾ ਹੁੰਦਾ, ਇਹਦੀ ਖਲਾਈ ਹੋ ਜਾਂਦੀ, ਤੇ ਅੱਜ ਮਤਲਬ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ, ਫਸਲ ਆ, ਉਹ ਮਰਨ ਨੂੰ ਬਚ ਜਾਂਦੀ। ਪਤਾ ਨਹੀਂ ਕਿੰਨੇ ਘਰ ਆ ਜਿਹੜੇ ਇਸ ਟਾਈਮ 'ਤੇ ਘਿਰੇ ਆ ਵਿੱਚ। ਬਾਕੀ ਸਾਨੂੰ ਸ਼੍ਰੋਮਣੀ ਕਮੇਟੀ ਦਾ ਬੜਾ ਵੱਡਾ ਆਸਰਾ ਜੀ, ਉਹਨਾਂ ਨੇ ਸਾਨੂੰ ਡੀਜ਼ਲ ਦਿੱਤਾ, ਹਜ਼ਾਰ ਲੀਟਰ ਡੀਜ਼ਲ ਉਹਨਾਂ ਨੇ ਸਾਨੂੰ ਦਿੱਤਾ ਜੀ। ਬੰਨ੍ਹ ਬੰਨ੍ਹਿਆ, ਮਸ਼ੀਨਾਂ ਲੱਗੀਆਂ, ਰਾਤ ਦਿਨ ਸੰਗਤ ਸੇਵਾ ਕਰਦੀ ਆ। ਸਰਹਾਲੀ ਸਾਹਿਬ ਤੋਂ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਬਹੁਤ ਵੱਡੀ ਦੇਣ ਆ ਸਾਨੂੰ ਜੀ। ਸੰਗਤ ਆਉਂਦੀ ਆ, ਹਜ਼ਾਰਾਂ ਦੇ ਨਾਲ ਸੰਗਤ ਆਉਂਦੀ ਆ ਜੀ, ਰੋਜ਼ਾਨਾ ਹੀ ਆਉਂਦੀ ਆ। ਹੁਣ ਵੀ ਆ ਬੰਨ੍ਹ ਟੁੱਟਣ ਦਾ, ਟੁੱਟ ਗਿਆ ਬੰਨ੍ਹ, ਪਰ ਆ ਜਿੰਨੇ ਮੇਰੇ ਵੀਰ ਖੜ੍ਹੇ ਆ, ਅਜੇ ਵੀ ਇਹਨਾਂ ਦੇ ਹੌਸਲਾ ਕਾਇਮ ਆ ਵੀ ਅਸੀਂ ਬੰਨ੍ਹ ਲੈਣਾ।
ਜਿਹੜੇ ਬਚੇ ਪਏ ਸੀ ਉਹ ਵੀ ਮਾਰਤੇ ਵਿਚਾਰੇ ਇਹਨਾਂ ਨੇ।
ਜੇ ਉਧਰੋਂ ਕਰੇਟ ਦੋ ਐਸ ਰੁੱਖ ਤੇ ਸੁੱਟੇ ਜਾਣ ਤੇ ਇਹਨੂੰ ਇਹਨੂੰ ਮਾਰਨੋਂ ਹਟ ਜੇ।
ਨਹੀਂ ਨਹੀਂ, ਆ ਉਧਰ ਵੀ ਆਇਆ। ਉਹ ਕਰਦੇ ਬਾਬਿਆਂ ਸਿੰਘ ਉਹਨੇ ਇਧਰੋਂ ਦਾ ਵੀ ਲਾ ਕੇ ਸਪੈਦੇ ਸਪੂਦੇ।